ਸਤਿ ਸ੍ਰੀ ਅਕਾਲ ਜੀ, ਮੇਰੇ ਨਾਲ ਗੁਰਤੂਤ। ਗੁਰਤੂਤ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦੇ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦਿਲੋਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਲ ਇੰਡੀਆ ਦੇ ਵਿੱਚ ਵਸਦੇ ਮੇਰੇ ਪੰਜਾਬੀ ਸਰੋਤਿਓ, ਸਾਰਿਆਂ ਨੂੰ ਦਿਲੋਂ ਸਤਿ ਸ੍ਰੀ ਅਕਾਲ।
ਹਾਂ।
ਤੇ ਆਪਾਂ ਪਹੁੰਚੇ ਹਾਂ ਅੱਜ ਮੋਹਾਲੀ ਦੇ ਵਿੱਚ। ਇੱਥੇ ਥੋੜੀ ਜੀ ਮੀਂਹ ਦੀ ਸੰਭਾਵਨਾ ਵਧੀਆ ਹੈਗੀ ਜੌਂਟੀ ਸਾਹਿਬ ਜੀ।
ਤੇ ਗੁਰਤੂਤ, ਕੋਈ ਤਕੜੀ ਜੀ ਗੱਲ ਸੁਣਾ ਦੇ।
ਹਾਂਜੀ, ਤਕੜੀ ਜੀ ਗੱਲ, ਪਿੰਡ ਦੀ ਗੱਲ ਸੁਣਾ ਨਾ ਕੋਈ?
ਪਿੰਡ ਦੀ ਸੁਣਾ ਦੇ ਤੇ ਬਾਹਰਲੇ ਘਰ ਦੀ ਸੁਣਾ ਦੇ, ਸੁਣਾ ਦੇ।
ਮੈਂ ਤੁਹਾਨੂੰ ਗੱਲ ਸੁਣਾਉਣ ਲੱਗਿਆ ਜੀ।
ਹੂੰ।
ਤੇ ਜਿਹੜੀਆਂ ਬਹੂਆਂ ਹੁੰਦੀਆਂ ਨੇ, ਜਿਹੜੇ ਨਵੇਂ ਨਵੇਂ ਵਿਆਹ ਹੋਏ ਹੁੰਦੇ ਨੇ, ਆ ਸਟੀਅਰਿੰਗ ਕਰ ਲਿਓ, ਇੱਧਰ ਕਰ ਲਓ ਮੜੀ ਜੀ, ਇੱਥੇ ਇੱਥੇ ਆਏ।
ਕੀ?
ਆ ਜਿਹੜਾ ਸਟੀਅਰਿੰਗ ਹੁੰਦਾ ਜੀ, ਗੇਅਰ ਹੁੰਦਾ ਜਿਹੜਾ, ਸੌਰੀ ਰਾਤ ਹੋ ਰਹੀ ਹੈ ਜੀ, ਪਤਾ ਨਹੀਂ ਲੱਗ ਰਿਹਾ।
ਉਹ ਸਟੀਅਰਿੰਗ ਗੇਅਰ,
ਜਦੋਂ ਨਵਾਂ ਨਵਾਂ ਜੋੜਾ ਹੁੰਦਾ, ਦੇਖੋ ਹੁਣ ਜਿਵੇਂ ਜੌਂਟੀ ਤੇ ਮੇਰਾ ਵਿਆਹ ਹੋ ਗਿਆ ਜੀ, ਮੈਂ ਇਮੇਜਿਨ ਕਰ ਤਰੀਕਾ ਤੁਸੀਂ ਲਾ ਲਓ ਸਭ, ਜੌਂਟੀ ਤੇ ਮੇਰਾ ਵਿਆਹ ਹੋ ਗਿਆ।
ਹੂੰ।
ਯਾਰ ਸਾਨੂੰ ਕੁਐਸਚਨ ਦੱਸੋ ਵੀ ਇੱਥੇ ਧਰ ਕੇ ਐਦਾਂ ਸਟੋਰੀ ਕਾਹਤੋਂ ਪਾਉਂਦੇ ਨੇ ਕੁੜੀਆਂ ਮੁੰਡੇ?
ਰੱਬ ਜਾਣਦਾ ਤੂੰ ਗੁਰਤੂਤ।
ਹਾਂ, ਇਹ ਚੀਜ਼ ਬਾਰੇ ਸਾਨੂੰ ਕੁਐਸਚਨ ਦੱਸਿਓ ਹਨਾ, ਜਿਹਨੂੰ ਵੀ ਪਤਾ ਵੀ ਇੱਥੇ ਜੇ ਧਰ ਕੇ ਕਾਹਤੋਂ ਆ ਗੇਰ ਜੇ ਤੇ ਹੱਥ ਜਾਂ ਧਰਦੇ ਹੁੰਦੇ ਨੇ ਪੋਲਾ ਜਾਂ।
ਸਾਡੇ ਕਾਲਜ 'ਚ ਅੱਗ ਲੱਗਦੀ ਆ, ਅੱਗ।
ਅੱਗ ਮੱਚਦੀ ਐ ਅੱਗ, ਸਾਡੀ ਮੈਰਿਜ ਨਹੀਂ ਹੋ ਰਹੀ।
ਅਸੀਂ ਤਾਂ ਛੜੇ ਮਰ ਜਾਂਗੇ ਬਾਈ ਓਏ,
ਜਦੋਂ ਇੱਥੇ ਹੱਥ ਧਰਦੀਆਂ ਨੇ ਸਾਡਾ ਕਾਲਜਾ ਸੱਲਿਆ ਜਾਂਦਾ,
ਸਾਡੇ ਤਾਂ ਤਾਂ ਨਿਕਲਦੀ ਆ ਤਾਂ।
ਸਾਡਾ ਵਿਆਹ ਕਰਾ ਦੋ।
ਬਾਈ ਮੁੰਡਾ ਵਿਆਹ ਮੰਗਦਾ, ਗੁਰਤੂਤ ਕੰਨਿਆਂ ਦੀ ਲੋੜ ਹੈ।
ਨਹੀਂ ਜੀ, ਇਹ ਤਾਂ ਇੱਕ ਅਸੀਂ ਚੌੜ ਕਰ ਰਹੇ ਹਾਂ, ਹਜੇ ਨਹੀਂ ਵਿਆਹ ਕਰ।
ਲਓ ਵੀ ਧੂਤਾ ਗਾਣਾ ਲੱਗਿਆ ਹੁਣ ਪੇਸ਼ ਕਰਨ, ਸੁਣਾ ਵੀ ਧੂਤਿਆ, ਸੁਣਾ ਬਈ।
ਪੂਰਾ ਬੈਲੀ ਵਾਲਾ ਗਾਣਾ ਲੱਗ ਗਿਆ ਵੇ, ਹਾਂ ਲੱਗ ਗਿਆ ਪਤਾ ਕਰਦਾ ਤੂੰ ਧੰਦੇ ਕਾਲੇ, ਨੀ ਥਾਣਿਆਂ ਦੇ ਵਿੱਚ ਲਾਗੇ ਸੋਹਣੀਏ, ਜੱਟ ਦੇ ਬਣੀਆਂ ਫੈਲਾਂ ਨੂੰ ਜਾਲੇ। ਵੇ ਲੱਕ ਨਾਲ ਰੱਖਦਾ ਯੂਪੀ ਵਾਲਾ ਸਿਰ ਪਰਚੇ ਚਾਲੀ ਬਿਆਲੀ, ਹਾਏ ਵੇ ਮਾਪੇ ਲਾ ਨੀ ਕਰਦੇ ਅਨਲੀਗਲ ਜੇ ਬੰਦੇ ਨਾਲ ਯਾਰੀ।
ਮਾਪੇ ਅਲਾਓ ਨੀ ਕਰਦੇ,
ਅਲਾ ਅਲਾ ਨੀ ਕਰਦੇ ਬੈਲੀ ਬੰਦੇ ਨਾਲ ਯਾਰੀ, ਨੀ ਅਨਲੀਗਲ ਜੇ ਬੰਦੇ ਕਿੱਥੋਂ ਲੱਗਦੇ ਨੇ ਜੋਬ ਸਰਕਾਰੀ।
ਕਰਦੇ ਅਲ।
ਹਾਂਜੀ,
ਉਹ ਵਾਹ ਬਈ ਵਾਹ ਧੂਤਿਆ, ਇਹ ਗੋਰੀਆਂ ਮੇਮਾਂ ਦਾ ਚਹੇਤਾ ਹੈ। ਇਹਦੇ-
ਕਹਿੰਦੇ ਐਸ਼ਵਰਿਆ ਰਾਏ ਦੇ ਸੁਪਨੇ ਚ ਆਉਂਦਾ ਯੰਟੀ।
ਨਹੀਂ ਬਈ, ਇਸ ਤਾਂ ਇਸ ਤਾਂ ਸੰਗਰੂਰ ਵਾਲੀ ਆ ਵਾਲੇ ਕਹਾਣੀ।